ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਫਿਰ ਤੋਂ ਤੁਹਾਡੇ ਨਾਲ ਇੱਕ ਗੱਲ ਦਾ ਖੁਲਾਸਾ ਕਰਨ ਜਾ ਰਹੇ ਹਾਂ, ਜੋ ਕਿ ਬਈ ਆਪਣੇ ਪੰਜਾਬ ਦੇ ਵਿੱਚ ਇਦੋਂ ਪਹਿਲਾਂ ਵੀ ਵੀਡੀਓ ਬਹੁਤ ਵਾਇਰਲ ਹੋਈਆਂ ਗਈਆਂ, ਤੁਹਾਨੂੰ ਵੀ ਪਤਾ ਪ੍ਰਵਾਸੀਆਂ ਨੂੰ ਲੈ ਕੇ। ਤਾਂ ਇਹ ਇੱਕ ਨਵੀਂ ਖਬਰ ਜੋ ਜਿਹਨੂੰ ਕਿ ਪੰਜ ਚਾਰ ਘੰਟੇ ਹੋਏ ਇਸ ਗੱਲ ਨੂੰ, ਤੇ ਜੋ Mohali ਦੀ ਇਹ ਫਿਰ ਤੋਂ ਖਬਰ ਆਈ ਹੈ ਸਾਹਮਣੇ, ਕਿਉਂਕਿ ਇੱਕ ਤਾਂ ਅੱਜ ਤੋਂ ਮਹੀਨੇ ਡੂਢ ਮਹੀਨੇ ਦੀ ਹੋ ਗਈ, ਦੋ ਕੁ ਮਹੀਨਿਆਂ ਦੀ ਗੱਲ, ਜਦੋਂ ਇਹ ਦੋ ਬੱਚਿਆਂ ਦੇ ਇਹਨਾਂ ਨੇ ਗਲ ਦੇ ਵਿੱਚ ਛੁਰਾ ਮਾਰਿਆ ਸੀ, ਇੱਕ ਦੇ ਅੱਖ ਦੇ ਵਿੱਚ, ਤੇ ਉਹਨਾਂ ਦੋਨਾਂ ਦੀ ਮੌਤ ਹੋ ਗਈ ਸੀ। ਇੱਕ ਦੀ ਤਾਂ ਥਾਂ ਤੇ ਹੋ ਗਈ ਸੀ ਨਾਲ ਦੀ ਨਾਲ ਮੌਤ, ਤਾਂ ਇੱਕ ਜੋ ਤੜਫਦਾ ਰਿਹਾ ਤੇ ਜ਼ਿੰਦਗੀ ਦੇ ਮੌਤ 'ਚ ਲੜਦਾ ਰਿਹਾ, ਕਈ ਦਿਨ ਉਹਨੂੰ ਐਡਮਿਟ ਰੱਖਿਆ ਹਸਪਤਾਲ ਦੇ ਵਿੱਚ, ਧਰਨਾ ਵੀ ਲਾਇਆ ਸੀ। ਸਰਕਾਰ ਨੇ ਅੱਠ ਲੱਖ ਰੁਪਈਆ ਦੇ ਕੇ ਇੱਕ ਨਿਪਟਾਰਾ ਕਰ ਦਿੱਤਾ ਗਿਆ ਸੀ ਵੀ ਤੁਸੀਂ ਧਰਨਾ ਚੱਕ ਲਓ ਜੀ। ਕੁਝ ਵਿੱਚ ਲੋਕ ਪੈ ਗਏ ਸੀਗੇ ਵਿੱਚ ਵੀ ਚਲੋ ਜੋ ਪਰਿਵਾਰ ਨੂੰ ਅੱਠ ਲੱਖ ਰੁਪਈਆ ਦੇ ਕੇ ਤੇ ਧਰਨਾ ਉੱਥੋਂ ਮੋਰਚਾ ਚੁਕਾ ਦਿੱਤਾ ਗਿਆ ਸੀ। ਤੇ ਜਿਹੜੀਆਂ ਅੱਜ ਦੀਆਂ ਵੀਡੀਓ ਹੁਣ ਆਈ ਆ ਸਾਹਮਣੇ, ਇੱਕ ਕੁੜੀ ਸਿਕਿਉਰਿਟੀ ਗਾਰਡ ਲੱਗੀ ਸੀਗੀ ਉੱਥੇ, ਜਿਵੇਂ ਆਪਾਂ ਕਹਿ ਦਿੰਦੇ ਆ ਇੱਕ ਸੈਕਟਰ ਹੁੰਦੇ ਆਪਣੇ, ਜਿਵੇਂ ਆਪਣੇ ਚੰਡੀਗੜ੍ਹ ਵੀ ਹੈ ਸੈਕਟਰ, ਉੱਥੇ ਨਾ ਅੰਦਰ ਬਿਲਡਿੰਗਾਂ ਬਣੀ ਜਾਂਦੀਆਂ, ਤੇ ਉੱਥੇ ਚੰਡੀਗੜ੍ਹ ਦੇ ਵਿੱਚ Mohali ਦੇ ਪ੍ਰਵਾਸੀ ਵੀ ਹੈਗੇ ਆ, ਤੇ ਵਿੱਚ ਆਪਣੇ ਪੰਜਾਬੀ ਵੀ ਉੱਥੇ ਕੰਮ ਕਰਦੇ ਸੀ। ਜਿਹੜੀ ਉਹ ਕੁੜੀ ਸੀ ਸਿਕਿਉਰਿਟੀ ਗਾਰਡ ਦਾ ਕੰਮ ਕਰਦੀ ਸੀ, ਤੇ ਇਹ ਸਾਰੀ ਜਿਹੜੀ ਗੱਲਬਾਤ ਹੋਈ ਆ ਉਹ ਹੋਈ ਕਿਹੜੇ ਹਿਸਾਬ ਨਾਲ ਆ, ਕਿਵੇਂ ਗੱਲ ਹੋਈ ਆ, ਸਾਰੀ ਆਪਾਂ ਗੱਲ ਦੱਸਾਂਗੇ ਤੁਹਾਨੂੰ ਜੀ। ਤੇ ਆਪਣੇ ਚੈਨਲ ਤੇ ਪਹਿਲੀ ਇੱਕ ਗੱਲ ਤੁਹਾਨੂੰ ਕਹਿ ਦਈਏ ਵੀ ਜੋ ਸੱਚ ਹੁੰਦਾ ਆਪਾਂ ਉਹ ਦਿਖਾਉਣੇ ਆ। ਤਾਂ ਗੱਲ ਹੈ ਕੀ ਆ, ਜੋ ਇਹ ਕੁੜੀ ਸੀ, ਵੈਸੇ ਉਹਦਾ ਨਾਮ ਨਹੀਂ ਦੱਸਿਆ ਪੱਤਰਕਾਰ ਨੇ, ਕਿਉਂਕਿ ਨਾਮ ਦੱਸਣਾ ਵੀ ਨਹੀਂ ਚਾਹੀਦਾ, ਕਿਉਂਕਿ ਯਾਰ ਬਹੁਤ ਥਾਵਾਂ ਵੀਡੀਓ ਜਾਣੀ ਦੇਸ਼ਾਂ ਵਿਦੇਸ਼ਾਂ 'ਚ ਨਾ, ਤਾਂ ਗਲਤ ਹੋ ਜਾਂਦਾ। ਚਲੋ ਉਹਨੇ ਵੈਸੇ ਨਾਮ ਨਹੀਂ ਦੱਸਿਆ ਪੱਤਰਕਾਰ ਨੇ, ਪਰ ਲੇਕਿਨ ਉਹ ਜੋ ਮੁੰਡੇ ਦਾ ਨਾਮ ਦੱਸਿਆ ਗੁਰਵਿੰਦਰ ਸਿੰਘ, ਇੱਕ ਨਾਲ ਇੱਕ ਮੁੰਡਾ ਹੋਰ ਦੱਸਿਆ ਸੀ, ਤਾਂ ਇੱਕ ਦਾ ਨਾਂ ਗੁਰਵਿੰਦਰ ਸਿੰਘ ਆ ਤੇ ਇੱਕ ਹੋਰ ਬਾਈ ਨੇ ਉਹਨੇ ਨਾਮ ਦੱਸਿਆ ਜੀ ਪੱਤਰਕਾਰ ਨੇ, ਉਹ ਧਿਆਨ 'ਚ ਨਹੀਂ ਹੈਗਾ। ਤੇ ਹੁਣ ਗੱਲ ਹੈ ਕੀ ਆ ਸਾਰੀ, ਜੋ ਜਦੋਂ ਇਹ ਕੁੜੀ ਸਿਕਿਉਰਿਟੀ ਗਾਰਡ ਜਿਹੜੀ ਉੱਥੇ ਉੱਥੇ ਡਿਊਟੀ ਹੁੰਦੀ ਹੈ ਉੱਥੇ ਸੈਕਟਰ ਦੇ ਵਿੱਚ, ਉੱਥੋਂ ਨਾ ਇੱਕ ਪ੍ਰਵਾਸੀ ਜਾਂਦਾ ਗਾ, ਜਿਹੜਾ ਕਿ ਉਹਨੇ ਡਰਿੰਕ ਕਰੀ ਹੁੰਦੀ ਆ। ਉਸ ਕੁੜੀ ਦੀ ਜ਼ਿੰਮੇਵਾਰੀ ਹੁੰਦੀ ਆ, ਗੇਟ ਦੇ ਵਿੱਚ ਬੈਠੀ ਹੁੰਦੀ ਆ ਵੀ ਤੁਸੀਂ ਨਸ਼ਾ ਕਰਕੇ ਇੱਧਰ ਆਉਣਾ ਗਲਤ ਆ, ਵੀ ਸਾਨੂੰ ਇਹ ਸਾਡੀ ਡਿਊਟੀ ਆ, ਇੱਧਰ ਅਸੀਂ ਨਹੀਂ ਆਉਣ ਦਿੰਦੇ ਨਸ਼ਾ ਕਰਕੇ। ਤੇ ਉਸ ਪ੍ਰਵਾਸੀ ਨੂੰ ਲੈ ਕੇ ਬਈ ਉਸ ਪ੍ਰਵਾਸੀ ਨੇ ਉਸ ਕੁੜੀ ਨਾਲ ਝਗੜਾ ਕਰਿਆ, ਤੇ ਉੱਥੇ ਇੱਕ ਆਪਣਾ ਪੰਜਾਬੀ ਖੜਾ ਸੀ ਗੁਰਵਿੰਦਰ ਨਾਂ ਦਾ ਮੁੰਡਾ, ਤਾਂ ਫਿਰ ਉਹਨੂੰ ਇਹਨਾਂ ਨੇ ਕੀ ਕਰਿਆ, ਪ੍ਰਵਾਸੀ ਕਈ ਰਲ ਕੇ ਉਸ ਕੁੜੀ ਨੂੰ ਕਹਿੰਦੇ ਤੂੰ ਕੀ ਕਰ ਵੀ ਕੀ ਕਰ ਲੇਂਗੀ, ਹਿੰਦੀ ਦੇ ਵਿੱਚ ਵੀ ਕਿਆ ਕਰ ਲੋਗੇ ਆਪ। ਤਾਂ ਉਹਨੂੰ ਕੁੜੀ ਨੂੰ ਵੀ ਉਹਨਾਂ ਨੇ ਘੜੀਸਿਆ ਘੜਾਸਿਆ ਵਾਹਵਾ, ਤੇ ਉੱਥੇ ਉਹ ਮੁੰਡਾ ਵੀ ਪਹੁੰਚ ਜਾਂਦਾ। ਉਸ ਮੁੰਡੇ ਨਾਲ ਝਗੜਾ ਹੁੰਦਾ, ਉਸ ਦਿਨ ਇਹ ਗੱਲ ਖਤਮ ਹੋ ਜਾਂਦੀ, ਉਦੋਂ ਤਾਂ ਗੱਲ ਨਿਬੜ ਜਾਂਦੀ। ਦੂਜੇ ਦਿਨ ਜਿਹੜਾ ਗੁਰਵਿੰਦਰ ਸਿੰਘ ਨਾਂ ਦਾ ਇੱਕ ਮੁੰਡਾ ਹੋਰ ਆ, ਉਹਦਾ ਸਿਰ ਪਾੜ ਦਿੱਤਾ ਜਾਂਦਾ ਇਸ ਪ੍ਰਵਾਸੀਆਂ ਵੱਲੋਂ। ਪੰਦਰਾਂ ਪ੍ਰਵਾਸੀ ਇੱਕ ਨੌਜਵਾਨ ਤੇ ਪੰਜਾਬੀ ਨੂੰ ਕੁੱਟ ਮਾਰ ਕੇ ਉਹਦੀ ਬੁਰੀ ਤਰ੍ਹਾਂ ਬੁਰਾ ਹਾਲ ਕਰ ਦਿੰਦੇ ਆ। ਤੇ ਹੁਣ ਗੱਲ ਹੈ ਕੀ ਆ ਵੀ ਇਹਨਾਂ ਦਾ ਪ੍ਰਭਾਵ ਬਹੁਤ ਜ਼ਿਆਦਾ ਵੱਧ ਰਿਹਾ ਸਾਡੇ ਪੰਜਾਬ ਨੂੰ। ਸਾਡੇ ਪੰਜਾਬ ਦੇ ਵਿੱਚ ਰਹਿ ਕੇ ਇੱਧਰੋਂ ਦਾਣਾ ਪਾਣੀ ਖਾ ਕੇ ਤੇ ਸਾਡੇ ਹੀ ਲੋਕਾਂ ਤੇ ਅੱਤਿਆਚਾਰ ਕਰੀ ਜਾਂਦੇ ਆ। ਕਈ ਥਾਵਾਂ ਤੇ ਇਹਨਾਂ ਨੇ ਬਹੁਤ ਥਾਂ ਤੇ, ਮੈਂ ਹਰ ਵੀਡੀਓ 'ਚ ਪਹਿਲਾਂ ਵੀ ਦੱਸਿਆ, ਜਦੋਂ ਇਹਨਾਂ ਦੀਆਂ ਵੀਡੀਓ ਵਾਇਰਲ ਹੋਈਆਂ ਮੈਂ ਉਦੋਂ ਹਰ ਵਾਰੀ ਵੀਡੀਓ ਤੁਹਾਨੂੰ, ਜਦੋਂ ਇਹਨਾਂ ਦਾ ਮੁੱਦਾ ਉੱਠਿਆ ਸੀ ਆ ਪਿੱਛੇ ਜਿਹੇ, ਜਦੋਂ ਇਹਨਾਂ ਉੱਪਰ ਧਰਨਾ ਲੱਗਿਆ ਸੀ ਆਹ Mohali ਦੇ ਵਿੱਚ ਦੋ ਬੱਚੇ ਮਾਰਿਆ, ਉਹ ਤੋਂ ਬਾਅਦ ਇਹਨਾਂ ਦਾ ਇਹਨਾਂ ਦਾ ਮੁੱਦਾ ਉੱਠਿਆ ਸੀ, ਉਹ ਮੈਂ ਕਈ ਵੀਡੀਓ ਪਾਈਆਂ ਇਹਨਾਂ ਦੀ, ਜੋ ਆਪਣੇ ਤਰ੍ਹਾਂ ਤਰ੍ਹਾਂ ਦੀਆਂ ਵੀਡੀਓ ਸਾਹਮਣੇ ਆਈਆਂ ਸੀ। ਤੇ ਇੱਕ ਮੈਂ ਤੁਹਾਨੂੰ ਇਹ ਵੀ ਦੱਸਿਆ ਸੀਗਾ, Mohali ਦੀ ਖਬਰ ਸੀ ਉਹ ਵੀ, ਇੱਕ ਬਜ਼ੁਰਗ ਤੇ ਇੱਕ ਉਹਦੀ ਪੋਤੀ, ਦੋਨੇ ਦੁਕਾਨਦਾਰ ਸੀਗਾ ਉਹ ਬਜ਼ੁਰਗ, ਜੋ ਦੁਕਾਨ ਬੰਦ ਕਰਕੇ ਸ਼ਾਮ ਦੇ ਸਮੇਂ ਦੇ ਵਿੱਚ ਸੱਤ ਸਾਢੇ ਸੱਤ ਵਜੇ ਦਾ ਟਾਈਮ ਸੀ ਸ਼ਾਮ ਦਾ, ਤੇ ਉੱਥੇ ਤਿੰਨ ਡੱਕੇ ਹੋਏ ਭਈਏ ਰਸਤੇ ਦੇ ਵਿੱਚ। ਉਸ ਬਜ਼ੁਰਗ ਨੂੰ ਜਿਵੇਂ ਵਾਪਰੀ ਸੀ ਉਹਦੇ ਨਾਲ, ਉਹ ਮੈਂ ਤੁਹਾਨੂੰ ਗੱਲਬਾਤ ਵੀਡੀਓ 'ਚ ਵੀ ਦੱਸੀ ਸੀ। ਤੇ ਇਹ ਗੱਲ ਹੁੰਦੀ ਕੀ ਆ, ਜਦੋਂ ਉਸ ਕੁੜੀ ਜਿਹੜੀ ਉਹਦੀ ਪੋਤੀ ਹੁੰਦੀ ਹੈਗੀ, ਉਸ ਬਜ਼ੁਰਗ ਦੀ ਦੁਕਾਨ ਬੰਦ ਕਰਕੇ ਤੇ ਘਰੇ ਜਾ ਰਹੇ ਹੁੰਦੇ ਆ ਉਹ, ਤੇ ਤਿੰਨ ਪ੍ਰਵਾਸੀ ਲੰਘੇ ਜਾਂਦੇ ਆ ਰਸਤੇ 'ਚ, ਤੇ ਉਹਨਾਂ ਦੀ ਦਾਰੂ ਪੀਤੀ ਹੁੰਦੀ ਆ ਪ੍ਰਵਾਸੀਆਂ ਦੀ। ਉਹ ਕੁੜੀ ਨੇ ਦੋ ਵਾਰੀ ਹਾਰਨ ਮਾਰਦੀ ਆ ਵੀ ਵੀਰੇ ਸਾਈਡ ਤੇ ਕਰ ਲਓ ਮੋਟਰਸਾਈਕਲ, ਤੇ ਉਹ ਉਲਟਾ ਸਾਈਡ ਤੇ ਕਰਨ ਦੀ ਬਜਾਏ ਬਰਾਬਰ ਲਾ ਲੈਂਦੇ ਆ ਮੋਟਰਸਾਈਕਲ ਮੂਹਰੇ ਲਾ ਕੇ ਨਾ, ਤਾਂ ਮੋਟਰਸਾਈਕਲ ਰੋਕ ਲੈਂਦੇ ਆ ਉਸ ਕੁੜੀ ਦਾ। ਤੇ ਉਹ ਜਿਹੜਾ ਉਹ ਗਲ 'ਚ ਚੁੰਨੀ ਪਾਈ ਹੁੰਦੀ, ਜਿਹਨੂੰ ਆਪਾਂ ਦੁਪੱਟਾ ਕਹਿ ਦਿੰਦੇ ਆ, ਪੰਜਾਬੀ 'ਚ ਚੁੰਨੀ ਕਹਿ ਦਿੰਦੇ ਆ, ਤੇ ਉਹ ਕੁੜੀ ਨੂੰ ਗਲ 'ਚ ਪਾ ਕੇ ਉਸੇ ਚੁੰਨੀ ਨਾਲ ਹੀ ਗਲ ਘੁੱਟਿਆ ਜਾਂਦਾ, ਤੇ ਉਹ ਵਿਚਾਰਾ ਬਜ਼ੁਰਗ ਜੋ ਸਾਈਡ ਤੇ ਖੜ੍ਹ ਕੇ ਕੰਬਣ ਲੱਗ ਜਾਂਦਾ। ਤੇ ਉੱਥੇ ਆਪਣੇ ਕਿਤੇ ਪੰਜਾਬੀ ਕਿਤੇ ਦੇਖੀ ਜਾਂਦੇ ਹੁੰਦੇ ਇਸ ਗੱਲ ਨੂੰ, ਉਹ ਕਿਤੇ ਚੰਗੀ ਤਰ੍ਹਾਂ ਇਹਨਾਂ ਨੂੰ ਨਾਲੇ ਤਾਂ ਛੁਲਕਦੇ ਆ, ਚੰਗੀ ਤਰ੍ਹਾਂ ਬਣਾਉਂਦੇ ਹੈਗੇ, ਨਾਲੇ ਤਾਂ ਭਈਆਂ ਨੂੰ ਬਣਾਉਂਦੇ ਆ, ਨਾਲੇ ਉਹ ਕੁੜੀ ਤੇ ਉਹ ਬਜ਼ੁਰਗ ਨੂੰ ਘਰੇ ਛੱਡ ਕੇ ਆਉਂਦੇ ਆ। ਵੀ ਥਾਂ ਥਾਂ ਤੇ ਇਹਨਾਂ ਦਾ ਪ੍ਰਭਾਵ। ਹੋਰ ਵੀ ਬਹੁਤ ਗੱਲਾਂ ਦੱਸੀਆਂ ਸੀ ਮੈਂ, ਜਿਹੜੇ ਸਾਡੇ ਕਿਸਾਨ ਭਰਾ ਇਹਨਾਂ ਨੂੰ ਘਰਾਂ ਦੇ ਵਿੱਚ ਰੱਖਦੇ ਆ, ਮੋਟਰਾਂ ਦੇ ਕਮਰੇ ਦੇ ਦਿੰਦੇ ਆ, ਘਰਾਂ ਦੇ ਵਿੱਚ ਵੀ ਇਹ ਸਾਰੇ ਕਈ ਤਾਂ ਇਹ ਜੇ ਇਹਨਾਂ ਨੂੰ ਸਾਰਾ ਘਰ ਬਾਰ ਹੀ ਇਹਨਾਂ ਦੇ ਹੱਥ 'ਚ ਹੁੰਦਾ ਵੀ ਸਾਡਾ ਇਹ ਆਏ ਆ ਜੀ, ਇਹਦੇ ਵਿਸ਼ਵਾਸ ਕਰਦੇ ਆ। ਫਿਰ ਇੱਕ ਪੰਜ ਚਾਰ ਸਾਲ ਦੀ ਕੁੜੀ ਹੈ, ਜਿਵੇਂ ਲੱਖਾ ਸਿੰਘ ਸਿਧਾਣਾ ਨੇ ਵੀ ਦੱਸੀ ਸੀ ਗੱਲ, ਜਦੋਂ ਵੈਨ ਆਉਂਦੀ ਆ ਉਸ ਪ੍ਰਵਾਸੀ ਨੂੰ ਭੇਜ ਦਿੰਦੇ ਆ ਲੈਣ ਵੀ ਤੂੰ ਵੈਨ ਆਊਗੀ ਤੇ ਉਸ ਕੁੜੀ ਨੂੰ ਚੜ੍ਹਾ ਲਿਆ, ਬੱਚੀ ਨੂੰ, ਪੰਜ ਕੁ ਸਾਲ ਦੀ ਹੁੰਦੀ ਆ, ਤੇ ਉਹ ਸਕੂਟਰੀ ਦੇ ਮੂਹਰੇ ਉੱਪਰ ਲੈ ਕੇ ਆਈ ਜਾਂਦਾ ਹੁੰਦਾ, ਰਸਤੇ 'ਚ ਉਹਦੇ ਨਾਲ ਗਲਤ ਹਰਕਤ ਕਰਦਾ। ਸਾਡੇ ਪੰਜਾਬੀ ਦੇਖ ਲੈਂਦੇ ਆ ਉੱਥੋਂ ਦੇ ਲੋਕ ਰਹਿਣ ਵਾਲੇ, ਤੇ ਜਦੋਂ ਉਹਨਾਂ ਦੇ ਘਰ ਦੇ ਵਿੱਚ ਉਹਨੂੰ ਪ੍ਰਵਾਸੀ ਨੂੰ ਰੋਕ ਲੈਂਦੇ ਆ, ਨਾਲੇ ਤਾਂ ਪ੍ਰਵਾਸੀ ਨੂੰ ਉਹ ਉੱਥੇ ਉਹਨੂੰ ਥਾਪੜੇ ਲਾਉਂਦੇ, ਉਹਦੇ ਕੁੱਟਦੇ ਆ, ਚੰਗੀ ਤਰ੍ਹਾਂ ਛੁਲਕਦੇ ਆ ਪੰਜਾਬੀ ਆਪਣੇ। ਫਿਰ ਉਹਨਾਂ ਦੇ ਘਰੇ ਉਸ ਬੱਚੀ ਨੂੰ ਛੱਡਣ ਜਾਂਦੇ ਆ ਤੇ ਉਲਟਾ ਕੀ ਜਵਾਬ ਮਿਲਦਾ ਅੱਗੋਂ? ਘਰ ਵਾਲੇ ਉਲਟਾ ਕਹਿੰਦੇ ਆ, ਇਹਦੇ 'ਚ ਤਾਂ ਸਾਡੇ ਵੀਹ ਸਾਲ ਹੋ ਗਏ ਜੀ, ਤੁਸੀਂ ਇਲਜ਼ਾਮ ਲਾਉਣੇ ਆ ਗਲਤ, ਸਾਡੇ ਤਾਂ ਇਹਦੇ ਨਾਲ ਵੀਹ ਸਾਲ ਹੋ ਗਏ ਵਾਹ ਪਏ ਨੂੰ, ਸਾਡਾ ਤਾਂ ਵਿਸ਼ਵਾਸ ਬਣਿਆ ਹੋਇਆ, ਸਾਡੀ ਬੱਚੀ ਨੂੰ ਰੋਜ਼ ਲੈ ਕੇ ਆਉਂਦਾ, ਤੁਸੀਂ ਕਹਿੰਦੇ ਆ ਗਲਤ ਹਰਕਤ ਕਰਦਾ। ਉਹ ਵਿਸ਼ਵਾਸ ਨਹੀਂ ਕਰਦੇ, ਉਲਟਾ ਉਹਨਾਂ ਦੀ ਗਲ ਪੈ ਜਾਂਦੇ ਆ ਬਈ, ਉਹ ਛੱਡ ਕੇ ਬੱਚੀ ਨੂੰ ਆ ਜਾਂਦੇ ਵਾਪਸ। ਸਾਡੇ ਲੋਕ ਇਹਨਾਂ ਤੇ ਇੰਨੇ ਧਿਜੇ ਹੋਏ ਆ, ਕਈ ਥਾਵਾਂ ਤੇ ਪੰਜਾਬੀ ਕੁੜੀਆਂ ਭਜਾ ਕੇ ਲੈ ਗਏ ਪ੍ਰਵਾਸੀ। ਇਹਨਾਂ ਨੂੰ ਸਾਰੇ ਰਲ ਮਿਲ ਕੇ ਆਪਣੀ ਇਹੀ ਆ ਬਈ ਅਪੀਲ, ਜਦੋਂ ਕਿਤੇ ਗੱਲਬਾਤ ਇੱਕ ਪੰਜਾਬੀ ਨਾਲ ਹੁੰਦੀ ਆ, ਉੱਥੇ ਤੁਸੀਂ ਵੀ ਇਕੱਠੇ ਹੋ ਜਾਇਆ ਕਰੋ। ਜਿਵੇਂ ਹੁਣ ਇਹ ਪੰਦਰਾਂ ਪ੍ਰਵਾਸੀ ਤੇ ਪੰਜਾਬੀ ਇਕੱਲਾ ਤੇ ਉਹਦਾ ਸਿਰ ਪਾੜਤਾ, ਉਹ ਕੁਛ ਕੁੜੀ ਨੇ ਰੋਕਿਆ ਹੋਊਗਾ ਕਿਉਂਕਿ ਉਹਦੀ ਡਿਊਟੀ ਸੀ ਸਿਕਿਉਰਿਟੀ ਗਾਰਡ, ਜਿਵੇਂ ਤੁਹਾਨੂੰ ਦੱਸਿਆ ਵੀਡੀ ਵੀਡੀਓ ਦੇ ਵਿੱਚ ਉਹਨੇ ਜਿਵੇਂ ਦੱਸਿਆ ਆਪਾਂ ਨੂੰ ਪੱਤਰਕਾਰ ਨੇ, ਉਹ ਵੀ ਤੁਹਾਨੂੰ ਦੱਸਿਆ ਆਪਾਂ ਵੀ ਉਹ ਕਹਿੰਦੀ ਇਹਨਾਂ ਇਹਨਾਂ ਦੀ ਡਿਊਟੀ ਆ ਵੀ ਡਰਿੰਕ ਕਰਕੇ ਇੱਧਰ ਜਾਣਾ ਮਨ੍ਹਾ ਗਾ, ਤਾਂ ਪਰ ਨਹੀਂ, ਪ੍ਰਵਾਸੀ ਨਹੀਂ ਸੁਣਦੇ ਬਈ। ਘੱਟੋ ਘੱਟ ਪੰਦਰਾਂ ਸੋਲਾਂ ਪ੍ਰਵਾਸੀ ਹੁੰਦੇ ਆ ਤੇ ਪੰਜਾਬੀ ਮੁੰਡੇ ਤੇ ਵੀ ਵਾਰ ਕਰਦੇ ਆ, ਸਿਰ ਪਾੜਦਾ ਕੁੜੀ ਕੁੜੀ ਦੇ ਵੀ ਉੱਪਰੋਂ ਉਹਨੂੰ ਖਿੱਚਾ ਧੂਈ ਕਰੀ, ਲੀੜੇ ਲਾੜੇ ਵੀ ਪਾੜ ਤੇ ਕਹਿੰਦੇ ਦੱਸਿਆ ਗਿਆ ਜਿਹੜੇ ਹਿਸਾਬ ਨਾਲ ਵੀ ਇਹ ਹਰ ਵਾਰ ਸਾਡੇ ਪੰਜਾਬੀਆਂ ਨਾਲ ਪ੍ਰਵਾਸੀ ਬਹੁਤ ਬੁਰ- ਬੁਰੀ ਤਰ੍ਹਾਂ ਵਰਤਾਵ ਕਰਦੇ ਆ। ਤਾਂ ਇਹਦੇ ਵਿੱਚ ਸਾਡੇ ਪੰਜਾਬੀਆਂ ਦੀ ਨਿਹੇਠੀ ਹੋਈ ਆ, ਸਾਡਾ ਏਕਾ ਹੈ ਨਹੀਂ ਹੈ। ਕਿਉਂਕਿ ਅੱਜ ਦੀ ਵੀਡੀਓ ਬਈ, ਜੋ ਵੀਡੀਓ ਮੇਰੇ ਕੋਲ ਹੁੰਦੀ ਆ ਆਪਣੀ ਪੰਜਾਬ ਦੇ ਮੁੱਦਿਆਂ ਤੇ ਹੁੰਦੀ ਆ ਤੇ ਜੋ ਸੱਚ ਹੁੰਦਾ ਆਪਾਂ ਤੁਹਾਨੂੰ ਉਹ ਦੱਸਦੇ ਆ। ਆਪਣੇ ਚੈਨਲ ਤੋਂ ਕੋਈ ਫੇਕ ਖਬਰ ਨਹੀਂ ਹੁੰਦੀ। ਪੰਜਾਬ ਨੂੰ ਆਪਾਂ ਜਾਗਰਤ ਕਰਨਾ ਚਾਹੁੰਦੇ ਆ ਤੇ ਵੀਡੀਓ ਨੂੰ ਫੁੱਲ ਬਟਾ ਫੁੱਲ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਹਰ ਵੀਡੀਓ ਆਪਣੀ ਪੰਜਾਬ ਦੇ ਪ੍ਰਤੀ ਹੁੰਦੀ ਹੈ, ਜੋ ਪੰਜਾਬ 'ਚ ਹੁੰਦਾ ਆਪਾਂ ਤੁਹਾਡੇ ਤੱਕ ਉਹ ਖਬਰ ਪਹੁੰਚਾਉਂਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਬਾਈ, ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ ਤੇ ਹਰ ਵੀਡੀਓ 'ਚ ਜੋ ਗੱਲਬਾਤ ਹੁੰਦੀ ਆ, ਆਪਾਂ ਤੁਹਾਡੇ ਤੱਕ ਉਹ ਵਿਚਾਰ ਸਾਂਝੇ ਕਰਦੇ ਆ ਪੰਜਾਬ ਦੇ ਪ੍ਰਤੀ। ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰ ਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਕੱਲ੍ਹ ਨੂੰ ਨਵੇਂ ਟੌਪਿਕ ਤੇ ਮਿਲਦੇ ਹਾਂ ਜੀ, ਧੰਨਵਾਦ।